ਮੈਂ ਸਮੂਹ ਸਟਾਫ ਤੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੁਹਾਡੇ ਕੋਈ ਫਰੈਂਡਸ ਇਸ ਚੀਜ਼ ਦੇ ਵਿੱਚ ਇਨਵੋਲਵਡ ਨੇ, ਤਾਂ ਉਹ ਆਪਣੇ ਟੀਚਰਸ ਨੂੰ, ਪੇਰੈਂਟਸ ਨੂੰ ਜ਼ਰੂਰ ਇਨਫੋਰਮ ਕਰੋ, ਤਾਂ ਕਿ ਉਹਨਾਂ ਨੂੰ ਇਸ ਬੁਰੀ ਸੰਗਤ ਚੋਂ, ਬੁਰੀ ਆਦਤ ਚੋਂ ਜਿਹੜਾ ਹੈ ਉਹ ਬਾਹਰ ਕੱਢਿਆ ਜਾ ਸਕੇ।
ਔਰ ਅਸੀਂ ਤੁਹਾਨੂੰ ਸੈਲੂਟ ਕਰਦੇ ਹਾਂ ਜਿਹੜਾ ਤੁਸੀਂ ਥੀਮ ਲੈ ਕੇ ਆਏ, ਔਰ ਮੈਂ ਤਾਂ ਬੈਠੀ ਪਤਾ ਨਹੀਂ ਕਿੰਨੀ ਵਾਰੀ ਮੇਰੇ ਹੰਝੂ ਨਿਕਲੇ ਨੇ।
ਸਕੂਲ 'ਚ ਆਏ ਸੀ, ਨਾਟਕ ਕੀਤਾ। ਇਹਨਾਂ ਦਾ ਨਾਟਕ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਐਂਡ ਇਹਨਾਂ ਨੇ ਦੱਸਿਆ ਸੀ ਵੀ ਨਸ਼ਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ।
ਕਮਾਲ ਦੀ ਐਕਟਿੰਗ, ਜਿਹੜੇ ਤਾਰੀ ਦੇ ਫਾਦਰ ਦਾ ਜਿਨ੍ਹਾਂ ਨੇ ਰੋਲ ਕੀਤਾ, ਔਰ ਉਸੇ ਤਰ੍ਹਾਂ ਦੇ ਉਹਨਾਂ ਦੇ ਹਾਵ ਭਾਵ ਸਨ ਜੋ ਉਸ ਉਮਰ ਦੇ ਬਜ਼ੁਰਗ ਦੇ ਹੁੰਦੇ ਨੇ।
ਮੈਂ BZFS Senior Secondary Public School ਦਾ ਵਿਦਿਆਰਥੀ ਹਾਂ ਤੇ ਜਿਸ ਤਰ੍ਹਾਂ ਦਾ ਅੱਜ ਦਾ ਨਾਟਕ ਹੋਇਆ, ਜਿਸ ਸਾਨੂੰ ਦੱਸਿਆ ਗਿਆ ਕਿ ਸਾਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿ ਜਿਵੇਂ ਛੋਟੇ ਛੋਟੇ ਬੱਚੇ ਵੀ ਛੋਟੀ ਉਮਰ 'ਚ ਹੀ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਹਨ, ਪਰ ਇਹ ਬਹੁਤ ਗਲਤ ਹੈ। ਇਸ ਤਰ੍ਹਾਂ ਦੇ ਨਾਟਕ ਪੰਜਾਬ 'ਚ ਹੋਰ ਹੋਣੇ ਚਾਹੀਦੇ ਨੇ ਤੇ ਮੈਨੂੰ ਇਹ ਨਾਟਕ ਬਹੁਤ ਪਸੰਦ ਲੱਗਾ।
ਸਾਡੇ ਸਕੂਲ ਦੇ ਵਿੱਚ ਨਾਟਕ ਹੋਇਆ, ਮੈਨੂੰ ਬਹੁਤ ਪਸੰਦ ਆਇਆ ਅਤੇ ਸਾਡੇ ਸਕੂਲ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਹੋ ਜਿਹਾ ਨਾਟਕ ਨਹੀਂ ਹੋਇਆ ਹੈਗਾ ਅਤੇ ਸਾਰਿਆਂ ਦੇ ਹੀ ਰੋਲ ਬਹੁਤ ਵਧੀਆ ਸੀ ਅਤੇ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਗਿਆ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਅੱਜ ਦਾ ਨਾਟਕ ਸਾਡੇ ਸਕੂਲ ਵਿੱਚ ਹੋਇਆ, ਉਹ ਬਹੁਤ ਵਧੀਆ ਸੀਗਾ। ਇਹੋ ਜਿਹਾ ਨਾਟਕ ਪਹਿਲਾਂ ਕਦੇ ਵੀ ਨਹੀਂ ਦੇਖਿਆ। ਇਸ ਨਾਟਕ ਵਿੱਚ ਸਭ ਤੋਂ ਵਧੀਆ ਰੋਲ ਸੀਗਾ ਬਾਪੂ ਜੀ ਦਾ, ਕਿਉਂਕਿ ਇਸ ਨਾਟਕ ਵਿੱਚ ਉਹਨਾਂ ਦੇ ਰੋਲ ਤੋਂ ਪਤਾ ਲੱਗਦਾ ਕਿ ਜਿਹੜਾ ਇੱਕ ਪਿਓ ਆ, ਆਪਣੇ ਬੱਚਿਆਂ ਨਾਲ ਕਿਵੇਂ ਪਿਆਰ ਕਰਦਾ ਹੈ।
ਮੰਚ ਵੱਲੋਂ ਅੱਜ ਸਾਡੇ ਸਕੂਲ ਦੇ ਵਿੱਚ ਇੱਕ ਨਾਟਕ ਪੇਸ਼ ਕੀਤਾ ਗਿਆ। ਇਹ ਨਾਟਕ ਕੋਈ ਜਿਉਂਦਾ ਨਹੀਂ ਬਚਿਆ। ਇਹ ਨਾਟਕ ਇੱਕ ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਲਈ ਬਹੁਤ ਵਧੀਆ ਸਿੱਖਿਆਦਾਇਕ ਸੀਗਾ।